ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਕੁਛ ਚੋਰੀ ਹੋ ਗਿਆ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਹੋਣਾ। ਕੋਈ ਚੋਰੀ ਹੋ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਕੋਈ ਚੀਜ਼ ਚੋਰੀ ਹੋ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਕੋਈ ਚੀਜ਼ ਚੋਰੀ ਹੋ ਗਈ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਇੱਥੇ ਬਹਿ ਜਾਓ ਬਾਈ ਬਣ ਕੇ ਯਾਰ, ਪਿੱਛੇ ਪਤਾ ਨਹੀਂ ਲੱਗਦਾ, ਥੱਲੇ ਬਹਿ ਜਾਓ।
ਕਿੱਥੋਂ ਆਇਆ ਫਕਰਾ? ਐ ਬੱਕਰਾ, ਪਿੱਛੇ ਨੂੰ ਹੋ ਜਾ। ਕੋਈ ਚੋਰੀ ਹੋ ਗਿਆ ਕੁਛ ਬੱਕਰਾ? ਚੱਲੀ ਬਾਬਾ ਓਏ।
ਬਜਰੰਗ ਬਲੀ ਦੇ ਲਾਗੇ ਪਹਿਰੇ, ਰਾਜੀ ਕਰਦੇ ਦੁੱਖੜੇ ਗਹਿਰੇ, ਰਾਜੀ ਕਰਦੇ ਦੁੱਖੜੇ ਗਹਿਰੇ, ਦੁੱਖ ਦਲਿੱਦਰ ਹੁਣ ਨਾ ਠਹਿਰੇ, ਖਾਲੀ ਝੋਲੀਆਂ ਭਰਦਾ ਮੇਰਾ ਪਾਲਾ ਬਾਬਾ।
ਹੱਕਲਾ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ ਬੱਕਰਾ? ਐ ਬੱਕਰਾ, ਦੱਸ ਦਈਏ। ਕਿੱਥੋਂ ਆਇਆ ਬੱਕਰਾ? ਦਗਾਲ ਤੋਂ ਆਇਆ। ਚੱਲੀ ਬਾਬਾ ਦਗਾਲ। ਪਹਿਲਾਂ ਤਾਂ ਸਹੁੰ ਖਾ ਫਕਰਾ ਜਾ ਕੇ ਵੀ ਜੇ ਲੜਦਾ ਨਹੀਂ ਜਾ ਕੇ। ਦਰਬਾਰ ਕਨੀ ਹੱਥ ਕਰਕੇ ਕਹੇ ਸਹੁੰ ਲੜਦਾ ਨਹੀਂ, ਜੇ ਤੈਨੂੰ ਚੋਰ ਲੱਭਦੀ ਹੈ ਕਿੱਥੇ ਕੀ ਹੋ ਗਿਆ, ਚੋਰੀ ਹੋ ਗਈ। ਚੱਲ ਫਕਰਾ ਦੇਖੀਏ ਕੀ ਹੋ ਗਿਆ।
ਕ੍ਰਿਸ਼ਨ ਦਾਸ ਬਾਪੂ ਦੀਆਂ ਯਾਦਾਂ, ਕ੍ਰਿਸ਼ਨ ਦਾਸ ਬਾਪੂ ਦੀਆਂ ਯਾਦਾਂ, ਉਹ ਤੇਰੇ ਉੱਤੇ ਹੋ ਗਈਆਂ ਤਾਜ਼ਾ, ਤੇਰੇ ਉੱਤੇ ਹੋ ਗਈਆਂ ਤਾਜ਼ਾ। ਸੰਗਤਾਂ ਨੇ ਕਰੀਆਂ ਫਰਿਆਦਾਂ, ਔਲਖ ਔਲਖ ਕਰਦਾ ਮੇਰਾ ਪਾਲਾ ਬਾਬਾ।
ਜਿਹੜੀ ਤੂੰ ਚੀਜ਼ ਪੁੱਛਣਾ ਹੈਗੀ ਆ ਹਲੇ ਵੀ ਖੜੀ ਅਗਲੇ ਕੋਲ, ਤੁਹਾਡਾ ਡੀਪਰ ਤਾਂ ਨਹੀਂ ਚੋਰੀ ਹੋ ਗਿਆ? ਹੋ ਗਿਆ ਬੱਚੀ, ਇਹ ਡੀਪਰ ਤੇ ਦੇਖੀਏ ਕੀ ਕਹਿੰਦਾ ਓਏ। ਹੈਂ?
ਉਹ ਕ੍ਰਿਸ਼ਨ ਦਾਸ ਬਾਪੂ ਦੀਆਂ ਯਾਦਾਂ ਤੇਰੇ ਉੱਤੇ ਹੋ ਗਈਆਂ ਤਾਜ਼ਾ।
ਹੱਕਲਾ ਤੁਹਾਡਾ ਡੀਪਰ ਚੋਰੀ ਹੋ ਗਿਆ ਫਕਰਾ। ਡੀਪਰ ਖੜਿਆ ਹੋਏ ਫਕਰਾ। ਐਂ ਦੱਸ, ਤੇਰੇ ਮੋਬਾਈਲ 'ਚ ਲੋਕੇਸ਼ਨ ਤਿੰਨ ਥਾਂ ਦੀ ਆ। ਤੁਹਾਡਾ ਡੀਪਰ ਚੋਰੀ ਹੋ ਗਿਆ, ਤੇਰਾ ਮੋਬਾਈਲ ਕੱਢ, ਇਹਦੇ ਵਿੱਚ ਤਿੰਨ ਥਾਂ ਦੀ ਲੋਕੇਸ਼ਨ ਆ ਓਏ ਫਕਰਾ। 1 2 3 4 5 6 7 8 9 10 11 12 13 14 15 16 17 18 ਮੰਡਲ ਹੈ। ਚੱਲ ਬਾਬਾ ਓਏ।
ਸੰਗਤਾਂ ਨੇ ਕਰੀਆਂ ਫਰਿਆਦਾਂ, ਸੰਗਤਾਂ ਨੇ ਕਰੀਆਂ ਫਰਿਆਦਾਂ, ਔਲਖ ਔਲਖ ਕਰਦਾ ਮੇਰਾ ਪਾਲਾ ਬਾਬਾ।
ਆ ਕੀ ਆ ਫਕਰਾ? ਗਲਾਸ ਆ। ਜਿਹੜਾ ਤੁਹਾਡਾ ਡੀਪਰ ਚੋਰੀ ਹੋ ਗਿਆ, ਢਾਬੇ ਦੇ ਲਵੇ ਤਾਂ ਨਹੀਂ ਰੁਕ ਗਿਆ ਜਾ ਕੇ? ਦਿੱਲੀ ਕਨੀ ਚੈੱਕ ਕਰਨ ਕੌਣ ਗਿਆ ਤੀ? ਹੈ ਉੱਥੇ ਕੈਮਰਿਆਂ 'ਚ ਢਾਬੇ ਕੋਲ ਤਾਂ ਨਹੀਂ ਆ ਗਿਆ ਦੀ ਖੜਿਆ?
ਢਾਬੇ ਕੋਲੋਂ ਦੀ ਲੰਘ ਗਿਆ ਸੀ।
ਹੈ ਬੱਕਰਾ?
ਢਾਬੇ ਕੋਲੋਂ ਦੀ ਲੰਘ ਗਿਆ ਸੀ।
ਢਾਬੇ ਕੋਲ ਦੀ ਜਾਇਆ ਇਹ ਬੱਕਰਾ, ਚੈੱਕ ਕਰੇ। ਚੱਲ ਬਾਬਾ ਓਏ। ਬਾਬੇ ਤੁਹਾਡਾ ਫਰੀਦਾਬਾਦ ਕੋਲ ਖੜਿਆ ਓਏ ਫਕਰਾ, ਆ ਕੇ 18 ਮਾਡਲ ਆ ਓਏ ਫਕਰਾ, ਖੱਬੇ ਪਾਸੋਂ ਛੋਹ ਲਵਾਉਣ ਲੱਗ ਗਿਆ ਤੀ ਓਏ ਫਕਰਾ।
ਪਹਿਲਾਂ ਲੱਗ ਗਿਆ ਸੀ।
ਹੈ?
ਸ਼ੁਰੂ ਚ ਲੱਗ ਗਿਆ ਸੀ।
ਲੱਗ ਗਿਆ ਤੀ, ਸੱਚੀ ਗੱਲ ਆ। ਚੱਲ ਬਾਬਾ ਓਏ। ਤਿੰਨ ਜਣੇ ਲੈ ਗਏ ਮੋਟਰਸਾਈਕਲ ਤੇ ਆਏ ਤੇ ਵਗ ਗਏ ਉਹ ਫਕਰਾ, ਚੈੱਕ ਕਰ ਲਿਆ ਤੁਹਾਨੇ? ਤਿੰਨ ਜਣੇ ਸੀ ਮੋਟਰਸਾਈਕਲ ਤੇ ਤੇ ਬੱਕਰਾ ਹੈ।
ਗੁਰੀ
ਪਹਿਲਾਂ ਮੋਟਰਸਾਈਕਲ ਤੇ ਤੇ ਉਹ ਫਕਰਾ, ਫਿਰ ਗੱਡੀ 'ਚ ਤਿੰਨ ਜਣੇ ਤੇ ਉਹ ਫਕਰਾ।
ਉੱਪਰ ਰਹਿ।
ਫਰੀਦਾਬਾਦ ਕੋਲ ਆ ਉਹ ਫਕਰਾ, 2018 ਮਾਡਲ ਤੁਹਾਡਾ ਇਹ ਉਹ ਆ। 1 2 3 ਆ ਤੁਹਾਡੇ ਕੋਲ ਡੀਪਰ ਤਿੰਨ ਨੇ ਉਹ ਫਕਰਾ। ਟੇਕ ਮੱਥਾ, ਜੇ ਨਾਮ ਲਿਆ ਤਾਂ ਫਕੀਰ ਨਾ ਆਖੀ ਉਹ ਫਕਰਾ। ਫਰੀਦਾਬਾਦ ਕੋਲ ਆ, ਤਿੰਨ ਨੇ ਡੀਪਰ ਤੁਹਾਡੇ, ਟੇਕ ਮੱਥਾ। ਚੱਲ ਬਾਬਾ ਓਏ।
ਨੂਰੀ ਰੋਜਾ ਪੈਣ ਕਮਾਲਾ, ਘਿਓ ਦੇ ਬਾਬਾ ਮੈਂ ਦੀਵੇ ਬਾਲਾ।